ਇਹ ਚੋਰੀਆਂ ਕਰਨ ਵਾਲੇ ਕੁਝ ਬੰਦੇ ਗ੍ਰਿਫਤਾਰ ਕੀਤੇ ਨਹੀਂ ਗਾ ਕੀ ਮਸਲਾ ਕਿੰਨੇ ਬੰਦਿਆਂ ਦੀ ਗ੍ਰਿਫਤਾਰੀ ਨਹੀਂ ਹੋਈ ਹੈ ਕੀ ਬਰਾਮਦਗੀ ਹੋਣਾ ਮੰਨ ਜੋ ਆਈਜੀਪੀ ਸਾਹਿਬ ਵੀ ਕੋਲੇ ਮੰਨ ਜੋ ਐਸਐਸਪੀ ਸਾਹਿਬ ਵੀ ਕੋਲੇ ਮੰਨ ਜੋ ਡੀਐਸਪੀ ਸਾਹਿਬ ਸਾਬਣੀ ਫ੍ਰੀ ਕੋਲ ਨਹੀਂ ਦਿੱਤੀਆਂ ਗਿਆ ਖਦਾਇਤਾ ਅਨੁਸਾਰ ਦਿਨ ਰਾਤ ਲਗਾਤਾਰ ਲਕਾਥਾਂ ਦੀ ਗਸ਼ਤਾਂ ਕੀਤੀਆਂ ਨੇ ਇੰਨਾ ਕੰਮ ਨਹੀਂ ਕੀਤੀ ਜਾ ਰਹੀ ਹੈ ਆਮਰ ਕਮਨ ਡਿਸਟ੍ਰਿਕਟ ਵਿੱਚ ਬਾਰ ਕਰਾਖੀ ਹੈ ਮਿੱਟੀ 1124 ਗਾਇਦੇਸਵਾਲ ਜੀ ਪੀ ਪਾਰਟੀ ਚੈਨਲ ਵਾਲੀ 3.1 ਵਾਲਾ ਉਤੇ ਮੁਖਰ ਨੇ ਅਦਲਾ ਦਿੱਤੀ ਸੀ ਵੀ ਜਸਪਾਲ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਧੂਰਕੋਟ ਤਰਜੀਤ ਸਿੰਘ ਅਰਫ ਗورو ਪੁੱਤਰ ਬਨੀ ਸਿੰਘ ਵਾਸੀ ਧੂਰਕੋਟ ਤੇ ਗੋਰੀ ਸਿੰਘ ਪੁੱਤਰ ਸੋਢੀ ਸਿੰਘ ਕੋਰਸ ਹੋ ਗਿਆ ਉਹ ਚੈਨ ਫਰੀ ਕੋਟ ਤੇ ਆਸੇਪਾਦੀ ਪਿੰਡਾਂ ਵਿੱਚੋਂ ਮੋਟਰਸਾਈਕਲ ਚੋਰੀ ਕਰ ਲੈਂਦੇ ਆ ਤੇ ਚੋਰੀ ਕਰਕੇ ਮੋਟਰਸਾਈਕਲ ਉਹ ਗਾਂਹ ਅਗੇ ਸਸਤੇ ਪਾਉਂਦੇ ਕਿਤੇ ਵੇਚਦੇ ਉਹਨੇ ਉਹ ਫਰੀਦ ਦਿੱਤੀ ਕੀਤੀ ਜੀ ਵੀ ਐਕੀ ਪਿੰਡ ਪਾਣ ਦੀ ਕਿਤੇ ਰਕਮੰਦੀ ਕੀਤੀ ਜਾਂ ਤੇ ਕਾਬੂ ਆ ਜਾ। ਪੀਸ ਨੂੰ ਰਕਮੰਦੀ ਕੀਤੀ ਗਈ ਇਹ ਮੋਟਰਸਾਈਕਲ ਤੇ ਤਿੰਨੇ ਜਣੇ ਆਏ ਇੱਕ ਨਹੀਂ ਸਵਾਰ ਹੋ ਕੇ ਜਿਸ ਪਾਸ ਨੂੰ ਰੋਨਪ ਕਰ ਲਿਆ ਦੂਜੇ ਪੱਜਾਂ ਵਿੱਚ ਕੰਮ ਜਾ ਹੋ ਗਏ। ਮੁਕਦਮਾ ਦਰਜ ਕਰਕੇ 77 ਨੰਬਰ ਮੁਕਦਮਾ ਦਰਜ ਕਰਕੇ ਤਫਤੀਸ਼ਾਂ ਵਿੱਚ ਜਾਂਦੀ। ਤਫਤੀਸ਼ਾਂ ਵਿੱਚ ਲਿਆਉਣ ਤੇ ਇੱਕ ਮੋਟਰਸਾਈਕਲ ਚੋਰੀ ਦਾ ਮਾਮਲਾ ਦੇ ਬਰਾਮਦ ਹੋਇਆ ਤੇ ਚਾਰ ਮੋਟਰਸਾਈਕਲ ਹੋਰ ਇਹਨਾਂ ਵੱਲੋਂ ਇਹਨਾਂ ਵੱਲੋਂ ਕਿ ਕਿ ਲਗਾਸ਼ਾਂ ਰੱਖੇਗੇ ਸੀ ਮਕਦਮੇ ਵਿੱਚ ਬਰਾਮਦ ਹੋ ਗਏ ਮਕਦਮੇ ਦੀ ਤਫਤੀਸ਼ ਜਾਰੀ ਹੈ ਜਿਹੜੇ ਦੂਜੇ ਦੋ ਦੋਸ਼ੀ ਰਹਿੰਦੇ ਨੇ ਉਹਨਾਂ ਨੂੰ ਫੜਨ ਦਾ ਤਿਆਰ ਉਪਰਾਲੇ ਕੀਤੇ ਜਾ ਰਹੇ ਆ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਤੁਹਾਨੂੰ ਇਹਨਾਂ ਸੂਚਿਤ ਕੀਤੀ ਜਾਊਗੀ ਹੋਰ ਵੀ ਇਹਦੇ ਵਿੱਚ ਰਿਕਵਰੀ ਹੋਣ ਦੀ ਪੂਰੀ ਉਮੀਦ ਹੈ ਇਹ ਤਾਂ ਇਹਦੇ ਹਾਂਜੀ ਜੀ ਇਸੇ ਤਰ੍ਹਾਂ ਮਿਤੀ 12 ਜੇ ਨੂੰ ਜਿਹੜੇ ਸੀਗੇ ਇਨਫੋਰਮੇਸ਼ਨ ਪ੍ਰਿੰਸੀਪਲ ਟੂ ਕੋਲ ਆਏ ਮੀ ਐਸਏ ਲਾਕੇ ਦੇ ਵਿੱਚ ਕੋਈ ਹੋਰ ਹੈ ਲੋਕ ਜਿਹੜੇ ਮੋਟਰਸਾਈਕਲ ਚੋਰੀ ਕਰਦੇ ਉਹ ਵੀ ਆਦੀ ਹੈ ਤੇ ਚੋਰੀ ਕਰਕੇ ਉਹ ਵੀ ਇਹਨਾਂ ਲਾਕੇ ਦੇ ਵਿੱਚ ਵੇਚ ਦਿੰਦੇ ਸਸਤੇ ਭਾਅ ਦੇ ਜਿਸ ਦੇ ਸੰਬੰਧ ਵਿੱਚ ਨਾਕਾਬੰਦੀ ਕੀਤੀ ਸੀ ਨਾਕਾਬੰਦੀ ਦੇ ਦੌਰਾਨ ਦੋ ਮੋਰਚਲ ਇਹ ਮੌਕੇ ਤੇ ਤੇ 6 ਦੋਸ਼ੀ ਉਹ ਗ੍ਰਿਫਤਾਰ ਹੋਏ ਆ ਉਹਨਾਂ ਦੀ ਪੁੱਛਗਿੱਛ ਜਾਰੀ ਹੈ ਉਹਨਾਂ ਵੱਲ ਹੋਰ ਕੀ ਕੀ ਜੋੜੀ ਕੀਤੀ ਗਈ ਹੈ ਸਾਰੀ ਕਵਰੀ ਕਰਾ ਰਹੇ ਮੋਰਚਲ ਕੁੱਲ ਕਿੰਨੇ ਹੋਗੇ ਤੇ ਬੰਦੇ ਕਿੰਨੇ ਹੋਗੇ ਸਾਰੀ ਬੰਦੇ 7 ਬੰਦੇ ਹੋਗੇ ਦੋਨਾਂ ਮਕਦਮਿਆਂ ਦੇ ਵਿੱਚ ਤੇ ਮੋਰਚਲ 7 ਹੋਗੇ ਬਾਕੀ ਜਿਹੜੇ 4 ਉਹਨਾਂ ਦੇ ਨਾਮ ਵੀ ਰਸਤ ਦੋ ਤਾਂ ਫਰਾਰ ਦੇ ਸਹਾਰ ਹਨ ਜਿਹ ਦੋ ਫਰਾਰ ਹਨ ਲਿਖਣਾ ਜੀ ਇਹਨਾਂ ਦੇ ਬੋਲ ਕੇ ਅੱਜ ਤੱਕ ਦੀ ਜੀ ਟੋਟਲ ਜਿਹੜੇ 7 ਤਾਂ ਹੋਣ ਉਹਨਾਂ ਚੋਂ ਇੱਕ ਰਹਿ ਗਿਆ ਛੇਆਂ ਦੇ ਨਾਮ ਉਹ ਦੱਸੋ ਦਾਦਾ ਜੀ ਲੌਕ ਜੂਨ ਨੂੰ ਨਾਂਅ نوٹ ਕਰ ਲਓ ਜਿਹੜੀ ਦੂਜੀ ਹੈ ਉਹਦੇ ਵਿੱਚ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਜਸਵੰਤ ਸਿੰਘ ਇਹ ਹੈਗਾ ਪੱਕੇ ਦਾ ਅੱਗੇ ਫਿਰ ਗੁਰਦੀਪ ਸਿੰਘ ਇਹਦੇ ਚ ਨਿੱਕਾ ਪੁੱਤਰ ਮਨਜੀਤ ਸਿੰਘ ਪੱਕਾ ਗੁਰਲਾਲ ਸਿੰਘ ਪੁੱਤਰ ਜਗਰਾਜ ਸਿੰਘ ਇਹ ਪੱਕਾ ਸਰਿੰਦਰ ਸਿੰਦਰ ਸਿੰਘ ਬੋਵੀ ਹੈ ਬਾਬਦਾਨਾ ਬਰਿੰਦਰ ਸਿੰਘ ਇਹ ਵੀ ਪੱਕੇ ਦਾ ਹੈ ਤੇ ਰੇਸ਼ਮ ਸਿੰਘ ਸੰਭ ਮੁਕਤਿਆਰ ਸਨ ਪੱਕਾ ਮਨਪੀਸ ਨੇ ਢਿੱਲੋਂ ਉੱਤਰ ਬਰਿੰਦਰ ਸਿੰਘ ਇਹ ਪੁੱਲ ਵਾਲਾ ਐਸੀ ਤਰ੍ਹਾਂ ਇੱਕ ਮੋਘਰੀ ਮਿਲਿਸੀ ਆਪਾਂ ਨੂੰ ਉਹ ਮੋਘਰੀ ਦੇ ਹੱਥੇ ਰੇਡ ਕੀਤਾ ਤੇ 200 ਲੀਟਰ ਦਾ ਚਾਲੂ ਪੱਠੀ ਮੌਕੇ ਤੇ ਦੋਛੀ ਕਬਰ ਹੋ ਗਿਆ ਸੁਖਪ੍ਰੀਤ ਸਿੰਘ ਉਹ ਸੁੱਖਾ ਬਾਬਦਾਨਾ ਮੱਖਣ ਸਿੰਘ ਚੈਲਪੰਡਾ ਉਹ ਬਬੜੀ ਉਸ ਤੋਂ ਵੱਡੀ ਹੋਈ ਹੈ ਲਗਾਤਾਰ ਸਰੇ ਕੋ ਗਸ਼ਤਾਂ ਲੱਗੇ ਜਾ ਰਹੇ ਹੁੰਦੇ ਕਿਸੇ ਤਰ੍ਹਾਂ ਹੀ ਮਿਤੀ 524 ਨੂੰ ਚੱਲੂ ਦੇ ਦੌਰਾਨ ਸਾਡੇ ਕੋਲ ਇੱਕ ਮੋਟਰਸਾਈਕਲ ਤੇ ਚਿਕੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਫ੍ਰੀਕੋਰ ਦਾ ਤੇ ਸੰਦੀਪ ਸਿੰਘ ਉਪਸੀਪਾ ਪੁੱਤਰ ਹਰਨੇਕ ਸਿੰਘ ਦਾ ਇਹਨਾਂ ਕੋਲ 10 ਗ੍ਰਾਮ ਨਸ਼ੀਲਾ ਪਦਾਰਥ ਮਿਲਿਆ दिल्ली क्राइम नेशनल न्यूज़ नजर सफर